ਜਗਮਗਨੂਰ ਹੈ ਜਗਮਗਨੂਰ ਹੈ ਜਗਮਗਨੂਰ ਹੈ ਜਗਮਗਨੂਰ ਹੈ ਸਾਧ ਸੰਗਤ ਅਸਥਾਨ ਜਗਮਗੂਰ ਹੈ ਸਾਦ ਸੰਗ ਤੇਰੇ ਸਿਧਾ ਜਗਮਗੂਰ ਹੈ ਗੁਰਮੁਰਤ ਕਰ ਦਿਓ ਸਦਾ ਹਜੂਰ ਸ਼ਬਦ ਗਿਆ ਨਨੇ ਨਾ ਤੂਰੇ ਹੈ ਜਗਮਗਨੂਰ ਹੈ ਜਗਮਗਨੂਰ ਹੈ ਜਗਮਗਨੂਰ ਹੈ ਜਗਮਗਨੂਰ ਹੈ ਦਸ ਸੰਗਤ ਅਸੀਂ ਤਾਂ ਅੱਜ ਤਾਂ ਤਨਤਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਪੁਰਬ ਸੰਪੰਨ ਹੋ ਗਏ। ਅੱਜ ਦਾ ਦਿਨ ਬਹੁਤ ਮਹਾਨ ਦਿਨ ਹੈ। ਅੱਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ 1563 ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਪਿਤਾ ਰਾਮਦਾਸ ਦੀ ਮਾਤਾ ਭਾਨੀ ਦੀ ਕੁੱਖੋਂ ਅਵਤਾਰ ਧਾਰਿਆ ਹੈ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਹੋਵੇ। ਕਿ ਕਿਨ ਚੌਕ ਇਸ ਮੋਟੇ ਜਿਹੇ ਸੰਗਤਾਂ ਦੇ ਪਵਿੱਤਰ ਸ਼ੁਰੂ ਦੇ ਚੀਜ਼ ਨਹੀਂ ਕਰ ਰਹੀਆਂ ਨੇ ਔਰ ਆਪਣੇ ਘਰ ਨੂੰ ਜਿਹੜੇ ਕੇਸਰਪਤ ਦੇ ਕਾਲਜ ਅਰਦਾਸ ਕੀਤੀ ਹੈ ਇਹ ਉਹ ਸਥਾਨ ਹੈ ਡਿੱਠੇ ਸੱਬੇ ਥਾਵ ਨਹੀਂ ਤੁਝੇ ਆ ਇਹ ਹਰਮੰਦਰ ਸਾਹਿਬ ਦੀ ਉਹ ਸਾਰੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਰਾਈ ਹੈ ਇਹਦੇ ਚਾਰ ਦਰਵਾਜ਼ੇ ਰੱਖੇ ਗਏ ਹਨ ਚਾਰ ਦਰਵਾਜ਼ਾ ਮਤਲਬ ਹੈ ਕੋਈ ਜਾਤ ਬਰਾਦਰੀ ਵੀ ਇੱਥੇ ਆ ਸਕਦੀ ਹੈ ਜਾਂ ਆਨ ਲਈ ਚਾਰ ਦਰਵਾਜ਼ੇ ਹੈ ਪਰ ਜਾਣ ਲਈ ਇੱਕੋ ਰਸਤਾ ਵਾ ਮਤਲਬ ਪ੍ਰਮਾਤਮਾ ਨੂੰ ਪਾਣਾ ਮੈਂ ਕੋਈ ਵੀ ਧਰਮ ਆ ਕੇ ਇਹਨਾਂ ਪ੍ਰਮਾਤਮਾ ਨਾਲ ਹੈਗਾ ਇੱਕੋ ਰਸਤੇ ਜਾਣਾ ਪੈਣਾ ਸਾਰਿਆਂ ਨੂੰ ਇਹ ਉਹਨਾਂ ਨੇ ਉਪਦੇਸ਼ ਦਿੱਤਾ ਹੈ ਅੰਮ੍ਰਿਤਸਰ ਅੰਮ੍ਰਿਤ ਸਰੋਵਰ ਦੀ ਉਹਨਾਂ ਨੂੰ ਸਾਰੀ ਕਰਾਈ ਅੰਮ੍ਰਿਤਸਰ ਜਿਹਦਾ ਜੋ ਜਿੱਥੇ ਤੁਸੀਂ ਅੱਜ ਆਏ ਹੋ ਜੋ ਨਕਸ਼ਾ ਦੇਖ ਰਹੇ ਹੋ ਇਹ ਗੁਰੂ ਅਰਜਨ ਦੇਵ ਜੀ ਦਾ ਦਿੱਤਾ ਹੋਇਆ ਹੈ ਅੱਜ ਦਾ ਉਹਨਾਂ ਨੇ ਉਹਨਾਂ ਨੂੰ ਬਾਣੀ ਕੇ ਬੋਤਾ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਕਹੇ ਜਾਂਦਾ ਹੈ ਉਹਨਾਂ ਅੰਦਰ ਬੜੀ ਆਗਿਆਕਾਰੀ ਪੁੱਤਰ ਸੀਗੇ ਤੇ ਜਿਹੜੇ ਪਿਤਾ ਜੀ ਜੋ ਵੀ ਉਹਨਾਂ ਨੂੰ ਹੁਕਮ ਦਿੰਦੇ ਸੀਗੇ ਉਹ ਸਿਰ ਮੱਥੇ ਪਰਵਾਣ ਕਰਦੇ ਸੀ ਉਹਨਾਂ ਨੇ ਸਾਰੀ ਲੋਕਾਈ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੰਦਨਾ ਕਰਕੇ ਉਹਨਾਂ ਨੂੰ ਇਹ ਕਿਹਾ ਹੈ ਕਿ ਤੁਸੀਂ ਇੰਨੇ ਲੜ ਲੱਗੋ ਪਰਮਾਤਮਾ ਦੀ ਪ੍ਰਾਪਤੀ ਜਿਹੜੀ ਹੈਗੀ ਹੈ ਉਹ ਤੁਹਾਨੂੰ ਹੋਏਗੀ ਇਸ ਲਈ ਅੱਜ ਦਾ ਦਿਨ ਜਿਹੜਾ ਹੈਗਾ ਗੁਰੂ ਅਰਜਨ ਦੇਵ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ ਸਮੂਹ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ ਉਹ ਕਹਿੰਦੇ ਜੇ ਆਉਣਾ ਜਦੋਂ ਆਪਾਂ ਹਰਿਮੰਦਰ ਸਾਹਿਬ ਪੈਰ ਧੋ ਕੇ ਅੰਦਰ ਜਾਂਦੇ ਹਾਂ ਤੇ ਪੋੜੀਆਂ ਉੱਧਰ ਕੇ ਜਾਂਦੇ ਹਾਂ ਪੋੜੀਆਂ ਉੱਧਰ ਦਾ ਮਤਲਬ ਇਹ ਹੈ ਆਪਣਾ ਮਨ ਨੀਵਾ ਕਰਕੇ ਆਓ ਜਦੋਂ ਤੁਸੀਂ ਮਨ ਨੀਵਾ ਕਰਕੇ ਆਓਗੇ ਬਰਕਤਾਂ ਤੁਹਾਡੇ ਨਾਲ ਹੋਣਗੀਆਂ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਰਹੀਆਂ ਹਨ ਅਤੇ ਗੁਰੂ ਅਰਜਨ ਦੇਵ ਜੀ ਦੀ ਪ੍ਰਕਾਸ਼ਪੁਰਬ ਦੀਆਂ ਸੰਗਤਾਂ ਜੀ ਮਨਾ ਰਹੀਆਂ ਹਨ। ਬਬਾਈ ਮੇਰਾ ਨਾਮ ਸੁਵਿੰਦਰ ਸਿੰਘ ਪਹਿਲਾਂ ਦਾ ਵੈਕਰੀ ਖਾਲਸਾ ਵੈਕਰੀ ਬੱਤੇ ਜੀ। ਅਸੀਂ ਭਾਈ ਚੰਡੀਗੜ੍ਹ ਤੋਂ ਆਏ ਜੀ ਜੇਰਪੁਰ ਸ਼ਹਿਰ ਹੁੰਦਾ ਜੀ। ਕਿਹਨਾਂ ਚਾਹੋਗੇ ਅੱਜ ਪੰਪਨਸ਼ ਦੀ ਪ੍ਰਕਾਸ਼ਪੁਰਬ ਦੀ। ਹਾਂਜੀ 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 ਸਾਡਾ ਪਹਿਲਾਂ ਇੱਥੋਂ ਪਾਦਰ ਮਮੀ ਔਰ ਪਪਾ ਜੀ ਇੱਥੋਂ ਹੀ ਪਾਕਿਸਤਾਨ ਜਾਤਾ ਗਿਆ ਸੀ ਆ ਉਹਦੇ ਚੁ ਗਏ ਸੀਗੇ। ਤੇ ਕੱਲ ਉਹਨਾਂ ਦੀ ਵਾਪਸੀ ਹੋਈ ਹੈ ਜੀ ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਵੀ ਸੰਗਤ ਲੈ ਕੇ ਪੂਰੇ ਪਰਿਵਾਰ ਤਿੰਨ ਚਾਰ ਪਰਿਵਾਰ ਲੈ ਕੇ ਇੱਥੇ ਅੱਜ ਪਹੁੰਚੇ ਆ ਜੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਅਰ ਪrakash pura bani paashai da ji ਠੀਕ ਹੈ ਬਹੁਤ ਆਨੰਦ ਆ ਰਿਹਾ ਜੀ ਬੱਚੇ ਪੂਰਾ ਸੁੱਖ ਲੈ ਰਹੇ ਮਤਲਬ ਕਿ ਇਹਨਾਂ ਨੂੰ ਸੁੱਖ ਸ਼ਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਆ ਕਿ ਬਾਬਾ ਜੀ ਹਰ 15 ਦਿਨਾਂ ਅ ਇੱਕ ਮਹੀਨੇ ਬਾਅਦ ਸਾਨੂੰ ਇੱਥੇ ਨਤਮਸਤਕ ਹੋਣ ਦਾ ਮੌਕਾ ਜ਼ਰੂਰ ਦੇਣਾ ਜੀ ਵੀ ਇੰਨਾ ਕਿ ਆਨੰਦ ਮਿਲਦਾ ਇੱਥੇ ਆ ਕੇ ਵੀ ਸਾਰਾ ਕੁਝ ਆਪਣਾ ਪਿੱਛੇ ਦਾ ਜੋ ਕਾਰੋਬਾਰ ਸਿਸਟਮ ਸਾਰਾ ਭੁਲ ਜਾਈਦਾ ਤੇ ਇੱਥੇ ਜੋ ਗਈ ਵੀ ਉਹਨਾਂ ਦੇ ਚਰਨ ਵਿੱਚ ਹੀ ਬਸ ਵੀ ਜੁੜੇ ਰਹਿਣ ਦਾ ਮਿਲਦਾ ਲੱਗਦਾ ਕਿ ਬੱਚੇ ਨੂੰ ਇਤਿਹਾਸ ਨਾਲ ਜੋੜਨਾ ਜ਼ਰੂਰੀ ਹੈ ਬਬਾਈ ਜ਼ਰੂਰੀ ਹੈ ਜੀ ਜੇ ਆਪਣੀ ਜੜ ਮਜ਼ਬੂਤ ਰੱਖਣੀ ਹੈ ਜੀ ਤਾਂ ਆਪਾਂ ਨੂੰ ਆਪਣੇ ਇਤਿਹਾਸ ਨਾਲ ਬੱਚੇ ਨੂੰ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਆਪਣੇ ਅਸ਼ੋਕੜ ਨਾਲ ਆਪਣੇ ਜੋ ਇਤਿਹਾਸ ਸਿੱਖ ਇਤਿਹਾਸ ਹੈ ਜੀ ਜੋ ਉਹਨਾਂ ਨਾਲ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ ਮੇਰਾ ਨਾਮ ਹੈ ਰੀਨ ਕੋਹਰ ਮੈਂ ਜ਼ਰੂਖਪੁਰ ਤੋਂ ਆਈ ਹਾਂ ਅੱਜ ਤੁਹਾਨੂੰ ਤੁਹਾਨੂੰ ਸ੍ਰੀ ਗੁਰੂ ਸਾਹਿਬ ਦੇ ਮਾਰੇ ਪ੍ਰਕਾਸ਼ ਹੋ ਰਿਹਾ ਤੇ ਮੈਂ ਬਹੁਤ ਖੁਸ਼ ਹਾਂ ਮਨ ਨੂੰ ਬਹੁਤ ਸਕੂਨ ਮਿਲਦਾ ਜੀ ਉਰੇ ਆ ਕੇ ਮਤਲਬ ਬਹੁਤ ਚੰਗਾ ਲੱਗਦਾ ਹੈ ਜਦੋਂ ਉਰੇ ਦਰਬਾਰ ਸਾਹਿਬ ਆਉਂਦੇ ਆ ਤੇ ਦਰਸ਼ਨ ਕਰਦੇ ਆ ਤਾਂ ਬਹੁਤ ਚੰਗਾ ਲੱਗਦਾ ਅੰਦਰ ਤੁਸੀਂ ਇਹ ਗਏ ਸੀ ਜਿਵੇਂ ਕਿ ਲੰਗਰ ਹਾਲ ਦੀ ਸੇਵਾ ਕੀਤੀ ਹੋਣੀ ਹਾਂਜੀ ਮਤਲਬ ਥੋੜੀ ਬਹੁਤੀ ਸੇਵਾ ਕਰਾਈ ਸੀ ਹਾਂਜੀ ਕਿੰਨਾ ਸਕੂਨ ਮਿਲਦਾ ਜਦੋਂ ਅੰਦਰ ਜਨਨ ਕੀ ਮਨ ਨੂੰ ਕਿਵੇਂ ਦਾ ਅਹਿਸਾਸ ਹੁੰਦਾ ਮਨ ਨੂੰ ਐਵੇਂ ਲੱਗਦਾ ਜਿਵੇਂ ਤੁਸੀਂ ਸ਼ਹਿਰੋਂ ਸਾਰੇ ਪਾਸੇ ਛੱਡ ਕੇ ਰੱਬ ਦੇ ਕੋਲ ਵੱਲੋਂ ਉਹਨਾਂ ਦੇ ਲਾਈਕ ਕੋਲ ਆ ਗਏ ਉਹ ਗੱਲ ਕਰ ਰਹੇ ਉਹਨਾਂ ਨਾਲ